ਤਰਨਤਾਰਨ ਦੇ ਬਾਈਪਾਸ ਦੇ ਉੱਪਰ ਜਿਹੜੀ ਹੈ ਮੀਤ ਗੰਨਹਾਉਸ ਨੂੰ ਨਿਸ਼ਾਨਾ ਬਣਾਇਆ ਗਿਆ ਚੋਰਾਂ ਵੱਲੋਂ ਔਰ 22 ਦੇ ਕਰੀਬ ਰਾਈਫਲਾਂ ਤੇ ਪਿਸਤੌਲ ਜਿਹੜੀਆਂ ਨੇ ਔਰ ਗੋਲੀਆਂ ਜਿਹੜੀਆਂ ਨੇ ਚੋਰੀ ਕੀਤੀ ਗਈਆਂ ਨੇ। ਤਸਵੀਰ ਤੁਹਾਨੂੰ ਗੰਨਹਾਉਸ ਦੀ ਦਿਖਾ ਦਿੰਦੇ ਆ। ਇਹ ਮੀਤ ਗੰਨਹਾਉਸ ਹੈ ਜਿੱਥੇ ਦੇਰ ਰਾਤ ਚੋਰ ਆਉਂਦੇ ਨੇ ਔਰ ਇਸ ਨੂੰ ਨਿਸ਼ਾਨਾ ਬਣਾ ਲਿਆ ਜਾਂਦਾ ਹੈ, ਜਿਸ ਤੋਂ ਬਾਅਦ ਇਹ ਜਿਹੜੀ ਸਾਰੀ ਘਟਨਾ ਨੂੰ ਅੰਜਾਮ ਦਿੱਤਾ ਜਾਂਦਾ ਹੈ। ਹਾਲਾਂਕਿ ਜਿਹੜਾ ਡੀਵੀਆਰ ਹੈ ਉਸ ਨੂੰ ਵੀ ਉਤਾਰ ਕੇ ਜਿਹੜਾ ਚੋਰ ਆਪਣੇ ਨਾਲ ਹੀ ਲੈ ਜਾਂਦੇ ਨੇ। ਫਿਲਹਾਲ ਪੁਲਿਸ ਇਨਵੈਸਟੀਗੇਸ਼ਨ ਜਿਹੜੀਆਂ ਟੀਮਸ ਨੇ ਉਹ ਲਗਾਤਾਰ ਲੱਗੀਆਂ ਹੋਈਆਂ ਨੇ। ਸੀਏ ਦੀਆਂ ਟੀਮਾਂ ਦੀ ਗੱਲ ਕਰ ਲਈਏ ਜਾਂ ਹੋਰ ਪੁਲਿਸ ਦੀਆਂ ਲੋਕਲ ਟੀਮਸ ਜਿਹੜੀਆਂ ਨੇ ਆਪਣੇ ਬਣਾ ਕੇ ਰੂਟਸ ਜਿਹੜੀਆਂ ਨੇ ਲੱਗੀਆਂ ਹੋਈਆਂ ਨੇ ਔਰ ਆਸ-ਪਾਸ ਦੇ ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਨੇ। ਇਸ ਵੇਲੇ ਇੱਥੇ ਵੀ ਪੁਲਿਸ ਅਧਿਕਾਰੀ ਨੇ ਜਿਹੜੇ ਜਾਂਚ ਕਰ ਰਹੇ ਨੇ। ਸਰ, ਮਾਮਲਾ ਕੀ ਹੋਇਆ ਸੀ ਸਾਰਾ ਔਰ ਕੀ ਗੱਲ ਹੋਈ ਸੀ?
ਇਹਨਾਂ ਨਾਮਲੂਮ ਵਿਅਕਤੀਆਂ ਵੱਲੋਂ ਅਸਲਾ ਜਿਹੜਾ ਜਿੱਥੇ ਗੰਨਹਾਉਸ ਹੈ ਨਾ, ਇਹ ਬੰਦ ਹੀ ਰਹਿੰਦਾ ਕਾਫੀ ਦਿਨਾਂ ਤੋਂ। ਤੇ ਗੰਨਹਾਉਸ ਦਾ ਜਿਹੜਾ ਮਾਲਕ ਆ ਤੇ ਉਹ ਘੱਟ ਹੀ ਹੁੰਦਾ ਸੀ, ਘੱਟ ਦਾ ਖੁੱਲ੍ਹਦਾ ਸੀ। ਇਹ ਹੁਣ ਹਫ਼ਤਾ 22 ਤਰੀਕ ਦਿਨ ਦੁਕਾਨ ਬੰਦ ਕੀਤੀ, ਮੁੜ ਕੇ ਵੇਖਿਆ ਨੀ। ਕੱਲ੍ਹ ਆ ਕੇ ਵੇਖਿਆ ਵੀ ਚੋਰੀ ਹੋਈ ਤੇ ਕੈਮਰੇ ਕੇਸ ਦਰਜ ਕਰਤਾ ਵਾ, ਕੈਮਰੇ ਵੇਖ ਰਹੇ, ਫੜ ਲਾਂਗੇ।
ਸਰ, ਕਿੰਨੀਆਂ ਕੁ ਰਾਈਫਲਸ ਜਿਹੜੀਆਂ ਚੋਰੀ ਹੋਈਆਂ?
40 ਦੇ ਕਰੀਬ ਹੈ।
40 ਦੇ ਕਰੀਬ।
ਹਾਂ।
ਤੇ ਕੋਈ ਗੋਲੀਆਂ ਗੋਲੀਆਂ ਵੀ ਨਾਲ?
ਹਾਂ ਜੀ, 60 ਕੁ ਗੋਲੀਆਂ।
60 ਗੋਲੀਆਂ।
ਹਾਂ, ਬਾਕੀ ਪਿਸਤੌਲ ਦੀਆਂ ਕੋਈ 315 ਦੇ 12 ਬੋਰ ਦੇ।
ਬਿਲਕੁਲ, ਇਹ ਜਾਂਚ ਅਧਿਕਾਰੀ ਨੇ ਔਰ ਇਹਨਾਂ ਵੱਲੋਂ ਕੇਸ ਰਜਿਸਟਰਡ ਕਰ ਦਿੱਤਾ ਗਿਆ। ਹਾਲਾਂਕਿ ਇਹਨਾਂ ਵੱਲੋਂ ਹੀ ਟੀਮਾਂ ਬਣਾ ਕੇ ਜਿਹੜੀ ਆ ਜਾਂਚ ਕੀਤੀ ਜਾ ਰਹੀ ਹੈ। ਔਰ ਗੰਨਹਾਉਸ ਦੀ ਤਸਵੀਰ ਤੁਸੀਂ ਦੇਖ ਸਕਦੇ ਹੋ, ਇਹ ਗੰਨਹਾਉਸ ਦੀ ਤਸਵੀਰ ਹੈ ਜਿੱਥੇ ਸਾਰੀ ਇਹ ਘਟਨਾ ਹੋਈ ਹੈ। ਔਰ ਉਸ ਦੇ ਨਾਲ ਹੀ ਜੇ ਗੱਲ ਕਰ ਲਈਏ ਤਾਂ ਪੁਲਿਸ ਦਾ 24 ਘੰਟੇ ਲੱਗਣ ਵਾਲਾ ਨਾਕਾ ਵੀ ਸਾਹਮਣੇ ਹੈ। ਉਹ ਤਸਵੀਰ ਵੀ ਤੁਸੀਂ ਦੇਖ ਸਕਦੇ ਹੋ ਜਿੱਥੇ ਸਾਹਮਣੇ ਪੁਲਿਸ ਦਾ ਨਾਕਾ ਹੈ, ਜਿੱਥੇ ਐਂਟਰੀ ਪੁਆਇੰਟ ਹੈ ਤਰਨਤਾਰਨ ਦਾ ਔਰ ਤਰਨਤਾਰਨ ਸ਼ਹਿਰ ਨੂੰ ਐਂਟਰ ਕੀਤਾ ਜਾਂਦਾ। 24 ਘੰਟੇ ਇੱਥੇ ਪੁਲਿਸ ਜਿਹੜੀ ਹੈ ਮੌਜੂਦ ਰਹਿੰਦੀ ਹੈ, ਲੇਕਿਨ ਉਸ ਦੇ ਬਾਵਜੂਦ ਵੀ ਚੋਰ ਜਿਹੜੇ ਨੇ ਇੰਨੇ ਆਪਾਂ ਕਹਿ ਸਕਦੇ ਹਾਂ ਕਿ ਸ਼ਾਤਰ ਸੀ ਜਿਨ੍ਹਾਂ ਨੇ ਸਾਰੀ ਘਟਨਾ ਨੂੰ ਅੰਜਾਮ ਦਿੱਤਾ ਇੱਥੇ ਔਰ ਚੋਰੀ ਕੀਤੀ। ਤਰਨਤਾਰਨ ਤੋਂ ਸਿਧਾਰਥ ਅਰੋੜਾ, DainikSavera TV। ਤਰਨਤਾਰਨ ਦੇ ਬਾਈਪਾਸ ਦੇ ਉੱਪਰ ਜਿਹੜੀ ਹੈ ਮੀਤ ਗੰਨਹਾਉਸ ਨੂੰ ਨਿਸ਼ਾਨਾ ਬਣਾਇਆ ਗਿਆ ਚੋਰਾਂ ਵੱਲੋਂ ਔਰ 22 ਦੇ ਕਰੀਬ ਰਾਈਫਲਾਂ ਤੇ ਪਿਸਤੌਲ ਜਿਹੜੀਆਂ ਨੇ ਔਰ ਗੋਲੀਆਂ ਜਿਹੜੀਆਂ ਨੇ ਚੋਰੀ ਕੀਤੀ ਗਈਆਂ ਨੇ। ਤਸਵੀਰ ਤੁਹਾਨੂੰ ਗੰਨਹਾਉਸ ਦੀ ਦਿਖਾ ਦਿੰਦੇ ਆ। ਇਹ ਮੀਤ ਗੰਨਹਾਉਸ ਹੈ ਜਿੱਥੇ ਦੇਰ ਰਾਤ ਚੋਰ ਆਉਂਦੇ ਨੇ ਔਰ ਇਸ ਨੂੰ ਨਿਸ਼ਾਨਾ ਬਣਾ ਲਿਆ ਜਾਂਦਾ ਹੈ, ਜਿਸ ਤੋਂ ਬਾਅਦ ਇਹ ਜਿਹੜੀ ਸਾਰੀ ਘਟਨਾ ਨੂੰ ਅੰਜਾਮ ਦਿੱਤਾ ਜਾਂਦਾ ਹੈ। ਹਾਲਾਂਕਿ ਜਿਹੜਾ ਡੀਵੀਆਰ ਹੈ ਉਸ ਨੂੰ ਵੀ ਉਤਾਰ ਕੇ ਜਿਹੜਾ ਚੋਰ ਆਪਣੇ ਨਾਲ ਹੀ ਲੈ ਜਾਂਦੇ ਨੇ। ਫਿਲਹਾਲ ਪੁਲਿਸ ਇਨਵੈਸਟੀਗੇਸ਼ਨ ਜਿਹੜੀਆਂ ਟੀਮਸ ਨੇ ਉਹ ਲਗਾਤਾਰ ਲੱਗੀਆਂ ਹੋਈਆਂ ਨੇ। ਸੀਏ ਦੀਆਂ ਟੀਮਾਂ ਦੀ ਗੱਲ ਕਰ ਲਈਏ ਜਾਂ ਹੋਰ ਪੁਲਿਸ ਦੀਆਂ ਲੋਕਲ ਟੀਮਸ ਜਿਹੜੀਆਂ ਨੇ ਆਪਣੇ ਬਣਾ ਕੇ ਰੂਟਸ ਜਿਹੜੀਆਂ ਨੇ ਲੱਗੀਆਂ ਹੋਈਆਂ ਨੇ ਔਰ ਆਸ-ਪਾਸ ਦੇ ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਨੇ। ਇਸ ਵੇਲੇ ਇੱਥੇ ਵੀ ਪੁਲਿਸ ਅਧਿਕਾਰੀ ਨੇ ਜਿਹੜੇ ਜਾਂਚ ਕਰ ਰਹੇ ਨੇ। ਸਰ, ਮਾਮਲਾ ਕੀ ਹੋਇਆ ਸੀ ਸਾਰਾ ਔਰ ਕੀ ਗੱਲ ਹੋਈ ਸੀ?
ਇਹਨਾਂ ਨਾਮਲੂਮ ਵਿਅਕਤੀਆਂ ਵੱਲੋਂ ਅਸਲਾ ਜਿਹੜਾ ਜਿੱਥੇ ਗੰਨਹਾਉਸ ਹੈ ਨਾ, ਇਹ ਬੰਦ ਹੀ ਰਹਿੰਦਾ ਕਾਫੀ ਦਿਨਾਂ ਤੋਂ। ਤੇ ਗੰਨਹਾਉਸ ਦਾ ਜਿਹੜਾ ਮਾਲਕ ਆ ਤੇ ਉਹ ਘੱਟ ਹੀ ਹੁੰਦਾ ਸੀ, ਘੱਟ ਦਾ ਖੁੱਲ੍ਹਦਾ ਸੀ। ਇਹ ਹੁਣ ਹਫ਼ਤਾ 22 ਤਰੀਕ ਦਿਨ ਦੁਕਾਨ ਬੰਦ ਕੀਤੀ, ਮੁੜ ਕੇ ਵੇਖਿਆ ਨੀ। ਕੱਲ੍ਹ ਆ ਕੇ ਵੇਖਿਆ ਵੀ ਚੋਰੀ ਹੋਈ ਤੇ ਕੈਮਰੇ ਕੇਸ ਦਰਜ ਕਰਤਾ ਵਾ, ਕੈਮਰੇ ਵੇਖ ਰਹੇ, ਫੜ ਲਾਂਗੇ।
ਸਰ, ਕਿੰਨੀਆਂ ਕੁ ਰਾਈਫਲਸ ਜਿਹੜੀਆਂ ਚੋਰੀ ਹੋਈਆਂ?
40 ਦੇ ਕਰੀਬ ਹੈ।
40 ਦੇ ਕਰੀਬ।
ਹਾਂ।
ਤੇ ਕੋਈ ਗੋਲੀਆਂ ਗੋਲੀਆਂ ਵੀ ਨਾਲ?
ਹਾਂ ਜੀ, 60 ਕੁ ਗੋਲੀਆਂ।
60 ਗੋਲੀਆਂ।
ਹਾਂ, ਬਾਕੀ ਪਿਸਤੌਲ ਦੀਆਂ ਕੋਈ 315 ਦੇ 12 ਬੋਰ ਦੇ।
ਬਿਲਕੁਲ, ਇਹ ਜਾਂਚ ਅਧਿਕਾਰੀ ਨੇ ਔਰ ਇਹਨਾਂ ਵੱਲੋਂ ਕੇਸ ਰਜਿਸਟਰਡ ਕਰ ਦਿੱਤਾ ਗਿਆ। ਹਾਲਾਂਕਿ ਇਹਨਾਂ ਵੱਲੋਂ ਹੀ ਟੀਮਾਂ ਬਣਾ ਕੇ ਜਿਹੜੀ ਆ ਜਾਂਚ ਕੀਤੀ ਜਾ ਰਹੀ ਹੈ। ਔਰ ਗੰਨਹਾਉਸ ਦੀ ਤਸਵੀਰ ਤੁਸੀਂ ਦੇਖ ਸਕਦੇ ਹੋ, ਇਹ ਗੰਨਹਾਉਸ ਦੀ ਤਸਵੀਰ ਹੈ ਜਿੱਥੇ ਸਾਰੀ ਇਹ ਘਟਨਾ ਹੋਈ ਹੈ। ਔਰ ਉਸ ਦੇ ਨਾਲ ਹੀ ਜੇ ਗੱਲ ਕਰ ਲਈਏ ਤਾਂ ਪੁਲਿਸ ਦਾ 24 ਘੰਟੇ ਲੱਗਣ ਵਾਲਾ ਨਾਕਾ ਵੀ ਸਾਹਮਣੇ ਹੈ। ਉਹ ਤਸਵੀਰ ਵੀ ਤੁਸੀਂ ਦੇਖ ਸਕਦੇ ਹੋ ਜਿੱਥੇ ਸਾਹਮਣੇ ਪੁਲਿਸ ਦਾ ਨਾਕਾ ਹੈ, ਜਿੱਥੇ ਐਂਟਰੀ ਪੁਆਇੰਟ ਹੈ ਤਰਨਤਾਰਨ ਦਾ ਔਰ ਤਰਨਤਾਰਨ ਸ਼ਹਿਰ ਨੂੰ ਐਂਟਰ ਕੀਤਾ ਤਾਂ 24 ਘੰਟੇ ਇੱਥੇ ਪੁਲਿਸ ਜਿਹੜੀ ਹੈ ਮੌਜੂਦ ਰਹਿੰਦੀ ਹੈ। ਲੇਕਿਨ ਉਸ ਦੇ ਬਾਵਜੂਦ ਵੀ ਚੋਰ ਜਿਹੜੇ ਨੇ ਇੰਨੇ ਆਪਾਂ ਕਹਿ ਸਕਦੇ ਹਾਂ ਕਿ ਸ਼ਾਤਰ ਸੀ, ਜਿਨ੍ਹਾਂ ਨੇ ਸਾਰੀ ਘਟਨਾ ਨੂੰ ਅੰਜਾਮ ਦਿੱਤਾ ਇੱਥੇ ਔਰ ਚੋਰੀ ਕੀਤੀ। ਤਰਨਤਾਰਨ ਤੋਂ Siddharth Arora, Dainik Savera TV.
All world open challenge, 17 time gold medalist RK ਤਾਂਤਰਿਕ, ਪੰਡਿਤ, ਮੌਲਵੀ, ਬੇਗਮ, ਤਾਂਤਰਿਕ, ਇਹਨਾਂ ਚੋਰਾਂ ਠੱਗਾਂ ਤੋਂ ਸਾਵਧਾਨ। ਸਪੈਸ਼ਲਿਸਟ ਵਸ਼ੀਕਰਨ, ਸੱਟਾ ਨੰਬਰ, ਲਵ ਮੈਰਿਜ, ਪਤੀ ਪਤਨੀ ਚ ਅਣਬਣ, ਵਿਦੇਸ਼ ਚ ਪੱਕਾ ਹੋਣਾ, ਕਾਰੋਬਾਰ ਦਾ ਨਾ ਚੱਲਣਾ, ਸਿਰਫ 31 ਘੰਟਿਆਂ ਚ ਸਮਾਧਾਨ। Free free free. RK ਤਾਂਤਰਿਕ, ਮੋਬਾਈਲ 95178 55093, 77105 98475, ਪਤਾ ਪੰਜਾਬ।